ਇਹ ਵਾਰ ਦੀ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ ਵੱਡੀ ਅਪਡੇਟ ਕੀ ਹੈ ਵੀ 30 ਦਸੰਬਰ ਨੂੰ ਪੂਰਾ ਪੰਜਾਬ ਬੰਦ ਹੈ ਕਿਸਾਨ ਆਗੂ ਸਰਬੰਸ ਸਿੰਘ ਭੰਦੇਰ ਵੱਲੋਂ ਬੱਸ ਸਟੈਂਡ ਦੇ ਵਿੱਚ ਜਾ ਕੇ ਪੋਸਟਰ ਲਗਾਏ ਜਾ ਰਹੇ ਨੇ ਆਪਣੀ ਟੀਮ ਨਾਲ ਕੱਲੀ ਕੱਲੀ ਬੱਸ ਦੇ ਉੱਤੇ ਪੋਸਟਰ ਲਗਾਏ ਜਾ ਰਹੇ ਉਹ ਆਪ ਖੁਦ ਵੀ ਬੱਸ ਦੇ ਪੋਸਟਰ ਲਗਾਉਂਦੇ ਦਿਖਾਈ ਦਿੱਤੇ ਹਨ ਤੇ ਨਾਲ ਉਹਨਾਂ ਦੇ ਕਿਸਾਨ ਆਗੂ ਸਾਰੀ ਟੀਮ ਹੈ ਖੁਦ ਕਿਸਾਨ ਆਗੂ ਸਰਬੰਸ ਸਿੰਘ ਭੰਦੇਰ ਨੇ ਦੱਸਿਆ ਵੀ 29 ਤਰੀਕ ਨੂੰ ਤੁਸੀਂ ਕੋਈ ਫਲ ਸਬਜ਼ੀ ਵੇਚ ਸਕਦੇ ਹੋ ਦੁੱਧ ਵੇਚ ਸਕਦੇ ਹੋ ਤਾਂ 30 ਤਰੀਕ ਨੂੰ ਨਾ ਦੁੱਧ ਵੇਚਿਆ ਜਾਵੇਗਾ ਨਾ ਸਬਜ਼ੀ ਵੇਚੀ ਜਾਵੇਗੀ ਤੇ ਨਾ ਪੈਟਰੋਲ ਪੰਪ ਖੁੱਲਣਗੇ ਰੇਲਵੇ ਸਾਰਾ ਬੰਦ ਹੋਵੇਗਾ ਤੇ ਉਹ ਕਹਿੰਦੇ ਸਾਨੂੰ ਸਮਰਥਨ ਬੰਦ ਦਾ ਬਹੁਤ ਸਮਰਥਨ ਮਿਲ ਰਿਹਾ ਹੈ ਬੱਸਾਂ ਵਾਲਿਆਂ ਨੇ ਸਾਨੂੰ ਸਮਰਥਨ ਦਿੱਤਾ ਆਟੋ ਵਾਲਿਆਂ ਸਾਨੂੰ ਸਮਰਥਨ ਤਾਂ ਹੋਰ ਸਾਰੀ ਸੰਸਾ ਸਾਨੂੰ ਜਥੇਬੰਦੀਆਂ ਸਮਰਥਨ ਦੇ ਰਹੀਆਂ ਨੇ ਤੁਸੀਂ ਦੇਖੋ ਸਰਪੰਨ ਸਰਪੰਨ ਸਿੰਘ ਪੰਦੇਰ ਕਿਸਾਨਾਂ ਆਗੂ ਸਰਪੰਨ ਸਿੰਘ ਪੰਦੇਰ ਕੀ ਕਹਿ ਰਹੇ ਨੇ ਪੂਰੀ ਸੁਣੋ ਉਹਨਾਂ ਦੀ ਗੱਲਬਾਤ ਦਸੰਬਰ ਨੂੰ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਬਿੱਲਰਾਂ ਵਾਲਿਆਂ ਨੇ ਵੀ ਕੱਲ੍ਹ ਕਰਤਾ ਲਣ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕ ਹੈ ਸਾਡੀਆਂ ਲਗਭਗ ਸਾਰੀਆਂ ਛੜਕਾਂ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋទੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਪੀ ਲਿਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਪੀ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲਿਆ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ 메인 ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉੱਥੇ ਜਾਮ ਹੋਊਗਾ ਇੱਕ ਰਈਏ ਤੋਂ ਅਗਲੇ ਬੰਨੇ ਨਰੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਕਾ ਐਸੀ ਸੜਕ ਦੇ ਜੇ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਕਾ ਹਾਂ ਜੇ ਉਧਰ ਹੀ ਗੱਲ ਕਰੀਏ ਤਾਂ ਮੈਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਕਾ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲਪਲਾ ਜਾਵੇ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੈ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇਰ ਕਲਾ ਲੱਗੇ ਸੜਕ ਤੇ ਰੇਲ ਵੀ ਜਾਮ ਹੋਗੀ। ਉਸੀ ਜਾਮ ਕਰਾਂਗੇ। ਇਹ ਤੋਂ ਗਾਂ ਜਿਹੜੀ ਰਮਦਾਸ ਵਾਲੀ ਆ ਉਹ ਗੱਗੋਮਾਲ ਵੀ ਜਾਮ ਹੋਊਗਾ। ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ। ਜਮਿਆਰੀ ਚ ਵੀ ਜਾਮ ਹੋਊ। ਅਜਨਾਲਾ ਮੇਨ ਚੌਕ ਜਾਮ ਰਹੂਗਾ। ਇਹ ਤੋਂ ਗਾਂ ਆ ਜੋ ਇੱਧਰ RAMTIR RAMTIR ਤੇ ਵਿੱਚ ਮੇਨ ਜਾਮ ਹੋਊਗਾ। ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ। ਇਹ ਗੁਰੂ ਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤਿਹਗੜ੍ਹ ਚਨਾਲਾ ਰੋਡ। ਉੱਥੇ ਵੀ ਜਾਮ ਲੱਗੂਗਾ। ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ अनेका ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਚ ਦੱਸ ਦਊਗਾ ਵੀ 30 40 ਸੜਕਾਂ ਤੇ ਜਾਮ ਉੱਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਵਡਾਲਾ ਪਿੰਡ ਆ ਉੱਥੇ ਜਾਮ ਹੋਊਗਾ ਔਰ ਇਹ ਤੋਂ ਬਾਅਦ ਮਜੀਠਾ ਟੱਪ ਕੇ ਨੰਗਲ ਪਨਵਾ ਉੱਥੇ ਵੀ ਜਾਮ ਹੋਊਗਾ ਉਹ ਉਹ ਮੈਨੂੰ ਲੱਗਦਾ ਇਹਦੋਂ ਦਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਦਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਾਸਤਾਂ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਟ ਦਾਂਗੇ ਤਾਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਕਿੰਨੂ ਕਿੰਨੂ ਕੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਘਾਂ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에ਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵੇਦਕਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਊਂਸਮੈਂਟ ਕਰਨ ਇਹਦੋਂ ਕਹਾ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣੋਂ ਰਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀਸ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕੁ ਦਾ ਆਸਬ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀ ਆਧਾਰ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਬੰਦ ਕਰਨ ਵਾਸਤੇ ਵੀ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣ ਗਿਆ ਸਹਿਯੋਗ ਕਰਨ ਗਿਆ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਬੰਨੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਉਲਝਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੇ ਹੀ ਕਿਸਾਨ ਆ ਬਾਅਦ ਨਹੀਂ ਨਹੀਂ ਉਹ ਗੱਲਾਂ ਕੀਤਾ ਕੁਝ ਨਹੀਂ ਹੁੰਦਾ ਜੀ ਕਹੇ ਲੋਕ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਕਨੌਰੀ ਬਾਡਰ ਹੱਕਾਂ ਦਾ ਚਲੇ ਜਾਣ ਮੈਂ ਨਹੀਂ ਹਾਂਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮ ਐਲ ਏ ਲੈ ਕੇ ਉਹ ਪੀਓ ਪੀਪੀਓ ਮੂ ਆਫਿਸ ਬੈਠਣਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਂ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ ਉਨੀ ਹੀ ਹਿੰਦੀ ਹੈ ਉਹਨਾਂ ਦੇ ਸ਼ਰੀਰ ਦੇ ਨਾਲ ਪਰ ਵੀ ਸਾਡੀਆਂ ਮੰਗਾਂ ਮੰਨੀਆਂ ਜਾਂ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ ਉਨੀ ਹੀ ਹਿੰਦੀ ਹੈ ਉਹਨਾਂ ਦੇ ਸ਼ਰੀਰ ਦੇ ਨਾਲ ਇਹ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਨਾਲ ਝੁਕਣਾ ਪਏਗਾ ਇਹ ਤੁਹਾਡੀ ਦਿੱਖੇਵੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ ਨਹੀਂ ਮੈਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਆ ਪੰਜਾਬੀ ਬੜੇ ਪੀਸਫੁਲੀਆਂ ਸ਼ਾਂਤਮਈਆ ਬਾਈਬਲ ਕਲਾਂ ਗੋਲੀकांड ਹੋਇਆ ਸਭ ਤੋਂ ਵੱਡਾ ਸੀਗਾ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਤੇ ਹੁੰਦੇ ਆ ਤੋਂ ਬੜੇ-ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋਊ ਪੰਜਾਬ ਨੇ ਸ਼ਾਂਤ ਮਈ ਰਹਿਣਾ ਉਹਨੂੰ ਡੈਮੋਕਰੇਟਿਕ ਤਰੀਕਾ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋ ਪਰ ਐਸਕੇਮ ਨੇ ਤੁਹਾਨੂੰ ਕਿਉਂ ਇਸ ਪਰਸਨ ਨਹੀਂ ਦਿੱਤਾ ਦੋਵੇਂ ਦੋਵੇਂ ਫਾਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦੱਸ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੇ ਤੇ ਡਾਕਟਰ ਮਨਵੋਲ ਸਿੰਘ ਕੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ